ਪਹਿਲਾਂ ਤਾਂ ਤੁਸੀਂ ਕਰੀਮ ਨੂੰ ਦੇਖੋ, ਬਿਲਕੁਲ ਵਾਈਟ ਕਲਰ ਦੀ ਕਰੀਮ ਹੈ, ਬਿਲਕੁਲ ਮੱਖਣ ਵਾਂਗੂ ਮੁਲਾਇਮ ਹੈ, ਬਹੁਤ ਸੌਖੇ ਤਰੀਕੇ ਨਾਲ ਬਣਦੀ ਹੈ। ਹਾਂਜੀ, ਤੁਸੀਂ ਵੀ ਚਾਹੁੰਦੇ ਹੋ ਸਰਦੀ ਦੇ ਵਿੱਚ ਸਾਡੀ ਸਕਿਨ ਜਿਹੜੀ ਇੱਕਦਮ ਗੋਰੀ ਚਿੱਟੀ ਰਵੇ, ਖੁਸ਼ਕੀ ਬਿਲਕੁਲ ਨਾ ਆਵੇ, ਝੁਰੜੀਆਂ ਛਾਈਆਂ ਬਿਲਕੁਲ ਖਤਮ ਹੋ ਜਾਵਣ, ਤੇ ਬਸ ਗਲਿਸਰੀਨ ਦੇ ਵਿੱਚ ਦੋ ਚੀਜ਼ਾਂ ਐਡ ਕਰਕੇ ਇਸ ਕਰੀਮ ਨੂੰ ਤੁਸੀਂ ਡੇਲੀ ਲਗਾਉਣਾ ਸ਼ੁਰੂ ਕਰ ਦਵੋ। ਤੁਹਾਡੀ ਸਕਿਨ ਵੀ ਇੱਕਦਮ ਜਿਹੜੀ ਡਰਾਈ ਹੋਈ ਪਈ ਹੈ ਬਿਲਕੁਲ ਸੌਫਟ ਹੋ ਜਾਵੇਗੀ ਮੱਖਣ ਵਾਂਗ, ਔਰ ਰੰਗ ਤੁਹਾਡਾ ਇੱਕਦਮ ਨਿਖਰ ਜਾਏਗਾ। ਕਿਸੇ ਵੀ parlor ਜਾਣ ਦੀ ਜ਼ਰੂਰਤ ਨਹੀਂ ਪੈਣੀ, ਕੋਈ ਵੀ ਮਹਿੰਗੇ ਮਹਿੰਗੇ ਪ੍ਰੋਡਕਟ ਲਗਾਉਣ ਦੀ ਜ਼ਰੂਰਤ ਨਹੀਂ ਪੈਣੀ ਹੈਗੀ। ਬਸ ਇਸ ਕਰੀਮ ਦਾ ਇਸਤੇਮਾਲ ਕਰੋ ਤੇ ਤੁਹਾਡੀ ਸਕਿਨ ਜਿਹੜੀ ਇੱਕਦਮ ਸਾਫ਼ ਸੁਥਰੀ ਤੇ ਇੱਕਦਮ ਗਲੋਇੰਗ ਹੋ ਜਾਵੇਗੀ। ਝੁਰੜੀਆਂ ਨੇ, ਛਾਈਆਂ ਨੇ, ਲੂਜ ਸਕਿਨ ਨੇ, ਸਕਿਨ ਤੇ ਬਹੁਤ ਸਾਰੀਆਂ ਪ੍ਰੋਬਲਮ ਨੇ, ਪਿੰਪਲ ਨੇ, ਪਿੰਪਲ ਦੇ ਦਾਗ ਨੇ, ਸਾਰੇ ਹੀ ਖਤਮ ਹੋ ਜਾਣਗੇ। ਬਸ ਗਲਿਸਰੀਨ ਦੇ ਵਿੱਚ ਇਸ ਚੀਜ਼ ਨੂੰ ਐਡ ਕਰਕੇ ਤੁਸੀਂ ਆਪਣੇ ਫੇਸ ਤੇ ਲਗਾ ਲਓ। ਇਹ ਚੀਜ਼ਾਂ ਤੁਹਾਡੇ ਕਿਚਨ ਵਿੱਚ ਅਵੇਲੇਬਲ ਰਹਿੰਦੀਆਂ ਨੇ, ਜਿਹੜੀਆਂ ਕਿ ਆਪਾਂ ਤੁਹਾਡੇ ਨਾਲ ਅੱਜ ਸ਼ੇਅਰ ਕਰਨ ਲੱਗੇ ਹਾਂ। ਵੀਡੀਓ ਫੁੱਲ ਵਾਚ ਕਰਨਾ ਤੇ ਜਿਹੜੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਸੋਹਣਾ ਜਿਹਾ ਕਮੈਂਟ ਜ਼ਰੂਰ ਲਿਖਣਾ। ਜਿੱਥੋਂ ਵੀ ਤੁਸੀਂ ਮੇਰੀ ਵੀਡੀਓ ਦੇਖਦੇ, ਆਪਣੇ ਨਾਮ, ਆਪਣੇ ਸ਼ਹਿਰ ਦਾ ਨਾਮ, ਆਪਣੀ ਸਿਟੀ ਦਾ ਨਾਮ ਜ਼ਰੂਰ ਲਿਖਣਾ। ਠੰਡ ਬਹੁਤ ਜ਼ਿਆਦਾ ਹੋ ਗਈ ਹੈ, 2026 ਚੜ੍ਹ ਚੁੱਕਿਆ, ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਨਿਊ ਇਅਰ। ਤੇ ਇਸ 2026 ਦੇ ਵਿੱਚ ਤੁਸੀਂ ਆਪਣੀ ਸਕਿਨ ਨੂੰ ਇੱਕਦਮ ਬ੍ਰਾਈਟ ਤੇ ਇੱਕਦਮ ਚਮਕਦਾਰ ਬਣਾਉਣਾ ਚਾਹੁੰਦੇ ਹੋ ਤੇ ਇਸ ਵੀਡੀਓ ਨੂੰ ਸਕਿਪ ਬਿਲਕੁਲ ਨਹੀਂ ਕਰਨਾ ਤੇ ਇਸ ਚੈਨਲ ਨੂੰ ਵੀ ਤੁਸੀਂ ਸਕਿਪ ਨਹੀਂ ਕਰਨਾ ਹੈਗਾ। ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਡੇਲੀ ਵਾਚ ਕਰਿਆ ਕਰੋ। ਚਲੋ ਜੀ, ਪ੍ਰੋਸੈਸ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿੱਦਾਂ ਬਣੀ ਇਹ ਕਰੀਮ। ਸਾਰੀ ਵੀਡੀਓ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ, ਸਕਿਪ ਬਿਲਕੁਲ ਨਹੀਂ ਕਰਨੀ ਹੈਗੀ। ਚਲੋ ਜੀ, ਚੱਲਦੇ ਹਾਂ ਕਿਚਨ 'ਚ।
ਹਾਂਜੀ, ਕਰੀਮ ਕਿਸ ਤਰੀਕੇ ਨਾਲ ਬਣਾਉਣੀ ਹੈ? ਪਹਿਲਾਂ ਤਾਂ ਤੁਸੀਂ ਲੈਣਾ ਇੱਕ ਆਲੂ। ਆਲੂ ਜਿਹੜਾ ਆਪਾਂ ਸਬਜ਼ੀਆਂ ਵਿੱਚ ਇਸਤੇਮਾਲ ਕਰਦੇ ਹਾਂ, ਵਾਈਟ ਆਲੂ, ਇੱਕ ਲਾਲ ਹੁੰਦਾ, ਲਾਲ ਨਹੀਂ ਲੈਣਾ, ਵਾਈਟ ਲੈਣਾ ਹੈ। ਤੇ ਇਹਨੂੰ ਕੱਦੂਕਸ ਕਰਕੇ ਤੇ 15 ਕੁ ਮਿੰਟ, 10-15 ਮਿੰਟ ਇਹਨੂੰ ਰੱਖ ਦੇਣਾ ਹੈ। ਉਸ ਤੋਂ ਰੱਖਣ ਤੋਂ ਬਾਅਦ ਥੱਲੇ ਸਟਾਰਚ ਬੈਠ ਜਾਂਦਾ, ਆਪਾਂ ਨੂੰ ਉਹ ਚਾਹੀਦਾ। ਜਿਹੜਾ ਪਾਣੀ ਹੁੰਦਾ ਉਹ ਵੀ ਨਹੀਂ ਡੋਲਣਾ। ਪਾਣੀ ਦੇ ਵਿੱਚ ਤੁਸੀਂ ਬੇਸਣ ਮਿਕਸ ਕਰਕੇ, ਚਾਹੇ ਮੁਲਤਾਨੀ ਮਿੱਟੀ ਮਿਕਸ ਕਰਕੇ ਫੇਸ ਪੈਕ ਬਣਾ ਕੇ ਆਪਣੇ ਚਿਹਰੇ 'ਤੇ ਲਗਾ ਸਕਦੇ ਹੋ, ਕਿਉਂਕਿ ਆਲੂ ਜਿਹੜਾ ਹੁੰਦਾ ਹੈ ਨੈਚੁਰਲ ਬਲੀਚ ਕਰਦਾ ਹੈ, ਚਿਹਰੇ ਨੂੰ ਇੰਨਾ ਗੋਰਾ ਚਿੱਟਾ ਕਰ ਦਿੰਦਾ ਹੈ, ਬਹੁਤ ਹੀ ਪਿਆਰਾ ਜਿਹਾ glow ਦਿੰਦਾ ਹੈ। ਆਲੂ ਦੇ ਸਟਾਰਚ ਵਿੱਚ ਤੁਸੀਂ ਕੀ ਪਾਉਣਾ ਹੈ? ਕੁਮਕੁਮਾਦੀ ਆਇਲ। ਅਗਰ ਕੁਮਕੁਮਾਦੀ ਆਇਲ ਤੁਹਾਡੇ ਕੋਲ ਨਹੀਂ ਹੈਗਾ, ਇਹਦੇ ਜਗ੍ਹਾ 'ਤੇ ਬਦਾਮ ਰੋਗਨ ਲੈ ਸਕਦੇ ਹੋ, ਚਾਹੇ ਨਾਰੀਅਲ ਆਇਲ ਵੀ ਲੈ ਸਕਦੇ ਹੋ। ਵੈਸੇ ਕੁਮਕੁਮਾਦੀ ਆਇਲ ਜਿਹੜਾ ਹੁੰਦਾ ਸਕਿਨ ਦੀਆਂ ਝੁਰੜੀਆਂ ਨੂੰ ਠੀਕ ਕਰਦਾ ਹੈ। ਤੇ ਉਹਦੇ ਵਿੱਚ ਪਾਉਣਾ ਤੁਸੀਂ 2 ਤੋਂ 4 ਬੂੰਦਾਂ ਗਲਿਸਰੀਨ ਦੀਆਂ। ਗਲਿਸਰੀਨ ਸਾਡੀ ਸਕਿਨ ਨੂੰ ਮੋਇਸਚਰਾਈਜ਼ਰ ਕਰਦਾ ਹੈ, ਖੁਸ਼ਕੀ ਨੂੰ ਦੂਰ ਕਰਦਾ ਹੈ, ਸਕਿਨ ਵਿੱਚ ਇੱਕ ਮੋਇਸਚਰਾਈਜ਼ ਪੈਦਾ ਕਰਦਾ ਹੈ। ਤੇ ਉਸ ਤੋਂ ਬਾਅਦ ਤੁਸੀਂ ਪਾਉਣਾ ਇਹਦੇ ਵਿੱਚ aloe vera gel. Aloe vera gel ਜਿਹੜਾ ਹੁੰਦਾ ਹੈ ਨਾ, ਇਸ ਨੂੰ ਕਰੀਮ ਬਣਾਉਣ ਵਿੱਚ ਬਹੁਤ ਮਦਦ ਕਰਦਾ ਹੈ। ਇਹ ਇੱਕ ਕਰੀਮ ਬਣ ਕੇ ਰੈਡੀ ਹੋ ਜਾਂਦੀ ਹੈ, ਜਿੱਦਾਂ ਮਾਰਕੀਟ ਵਾਲੀ ਕਰੀਮ ਹੁੰਦੀ ਹੈ ਨਾ, ਉਸ ਤਰੀਕੇ ਨਾਲ ਇਹ ਬਣ ਕੇ ਰੈਡੀ ਹੁੰਦੀ ਹੈ। ਜਿਹੜੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਪਾਈਆਂ ਨੇ, ਜਿਹਨੂੰ ਬਣਾ ਕੇ ਆਪਾਂ ਕਰੀਮ ਬਣਾ ਰਹੇ ਹਾਂ, ਇਹ ਚੀਜ਼ਾਂ ਜਿਹੜੀਆਂ ਆਮ ਤੌਰ 'ਤੇ ਕਰੀਮਾਂ ਵਿੱਚ ਪਾਈਆਂ ਜਾਂਦੀਆਂ ਨੇ, ਜਿਹੜੀਆਂ ਤੁਸੀਂ ਮਹਿੰਗੀਆਂ ਤੋਂ ਮਹਿੰਗੀਆਂ ਕਰੀਮਾਂ ਜਿਹੜੀਆਂ ਲੈ ਕੇ ਆਉਂਦੇ ਹੋ, ਚਾਹੇ ਔਨਲਾਈਨ ਤੋਂ ਮੰਗਵਾਉਂਦੇ ਹੋ। ਆਲੂ ਜਿਹੜਾ ਹੁੰਦਾ ਸਾਡੀ ਸਕਿਨ ਨੂੰ ਬ੍ਰਾਈਟ ਕਰਦਾ, ਦਾਗ ਧੱਬਿਆਂ ਨੂੰ ਦੂਰ ਕਰਦਾ ਹੈ ਔਰ ਛਾਈਆਂ ਨੂੰ ਠੀਕ ਕਰਦਾ ਹੈ, ਰੰਗ ਗੋਰਾ ਕਰਦਾ ਹੈ। ਗਲਿਸਰੀਨ ਜਿਹੜੀ ਹੁੰਦੀ ਹੈ ਸਾਡੀ ਸਕਿਨ ਨੂੰ ਮੋਇਸਚਰਾਈਜ਼ਰ ਪੈਦਾ ਕਰਦੀ ਹੈ, ਜਿਹੜਾ ਕਿ ਸਾਡੀ ਸਕਿਨ ਨੂੰ ਸੋਫਟ ਬਣਾਉਣ ਵਿੱਚ ਕੰਮ ਆਉਂਦਾ ਹੈ।
ਹਾਂਜੀ, ਤੁਸੀਂ ਦੇਖਿਆ ਕਿੰਨੇ ਸੌਖੇ ਤਰੀਕੇ ਨਾਲ ਇੱਕ ਆਲੂ ਹੈਗਾ ਜਿਹੜਾ ਆਪਣੇ ਕਿਚਨ ਵਿੱਚ ਹਮੇਸ਼ਾ ਆਲੂ ਰਹਿੰਦਾ ਹੈ, ਤੇ ਆਲੂ ਨੂੰ ਕੱਦੂਕਸ ਕਰਕੇ ਰਸ ਦੀ ਜਗ੍ਹਾ ਤੇ ਜਿਹੜਾ ਉਹਦੇ ਨੀਚੇ ਸਟਾਰਚ ਬੈਠ ਜਾਂਦਾ ਉਹ ਲੈਣਾ ਤੁਸੀਂ। ਜਿਹੜਾ ਰਸ ਹੈ ਉਹ ਵੀ ਵੇਸਟ ਨਹੀਂ ਕਰਨਾ, ਉਹਦੇ ਵਿੱਚ ਮੁਲਤਾਨੀ ਮਿੱਟੀ ਚਾਹੇ ਵੇਸਣ ਪਾ ਕੇ ਆਪਣੀ ਸਕਿਨ ਤੇ ਫੇਸ ਪੈਕ ਬਣਾ ਕੇ ਲਗਾ ਸਕਦੇ ਹੋ। ਤੇ ਬਾਕੀ ਜਿਹੜਾ ਸਟਾਰਚ ਬਚਿਆ ਉਹਦੇ ਵਿੱਚ ਆਪਾਂ ਐਲੋਵੀਰਾ ਪਾਈ ਹੈ। ਇਹ ਜਿਹੜਾ ਕੁਮਕੁਮਾਦੀ ਆਇਲ ਹੈ ਨਾ, ਬਹੁਤ ਵਧੀਆ ਸਾਡੀ ਸਕਿਨ ਵਾਸਤੇ। ਜਿਨ੍ਹਾਂ ਭੈਣਾਂ ਦੇ ਬਹੁਤ ਜ਼ਿਆਦਾ ਝੁਰੜੀਆਂ, ਬਹੁਤ ਜ਼ਿਆਦਾ ਰਿੰਕਲ ਆ ਗਏ ਨੇ, ਕੁਮਕੁਮਾਦੀ ਜਿਹੜਾ ਆਇਲ ਹੈ ਨਾ, ਉਹ ਸਾਡੀ ਸਕਿਨ ਨੂੰ ਬਹੁਤ ਹੀ ਫਾਇਦਾ ਕਰਦਾ ਹੈ। ਤੁਸੀਂ ਕਿੱਥੋਂ ਵੀ ਪਰਚੇਜ ਕਰ ਸਕਦੇ ਹੋ, ਚਾਹੇ ਮੀਸ਼ੋ ਤੋਂ, ਕਿਤੋਂ ਵੀ, ਐਮਾਜ਼ੋਨ ਤੋਂ, ਕਿਤੋਂ ਵੀ ਤੁਸੀਂ ਉਸ ਆਇਲ ਨੂੰ ਮੰਗਵਾ ਸਕਦੇ ਹੋ। ਸਸਤੇ ਵਿੱਚ ਆ ਜਾਂਦਾ, ਕੋਈ ਮਹਿੰਗਾ ਨਹੀਂ ਹੈਗਾ। ਤੇ ਐਲੋਵੀਰਾ ਜੈਲ ਪਾਈਏ ਤੇ ਇਹਦੇ ਵਿੱਚ ਗਲਿਸਰੀਨ ਜਿਹੜੀ ਮੇਨ ਚੀਜ਼ ਹੈ, ਉਹ ਸਾਡੀ ਸਕਿਨ ਨੂੰ ਇੱਕਦਮ ਸੌਫਟ ਤੇ ਇੱਕਦਮ ਚਮਕਦਾਰ ਕਰਦੀ ਹੈ। ਤੇ ਇਸ ਕਰੀਮ ਨੂੰ ਬਣਾ ਕੇ ਤੁਸੀਂ ਆਪਣੀ ਡੱਬੀ ਦੇ ਵਿੱਚ ਪਾ ਕੇ ਸਟੋਰ ਕਰਕੇ ਰੱਖ ਸਕਦੇ ਹੋ। ਨਾਈਟ ਨੂੰ, ਡੇ ਨੂੰ, ਤੁਸੀਂ ਜਦੋਂ ਮਰਜ਼ੀ ਆਪਣੇ ਫੇਸ ਨੂੰ ਵਾਸ਼ ਕਰਕੇ ਇਸ ਕਰੀਮ ਨੂੰ ਲਗਾ ਸਕਦੇ ਹੋ। ਜ਼ਿਆਦਾਤਰ ਅਗਰ ਤੁਸੀਂ ਨਾਈਟ ਨੂੰ ਲਗਾਉਂਦੇ ਹੋ ਤੇ ਸਵੇਰੇ ਤੁਸੀਂ ਉੱਠ ਕੇ ਆਪਣੇ ਫੇਸ ਨੂੰ ਵਾਸ਼ ਕਰੋਗੇ, ਤੁਹਾਡੀ ਸਕਿਨ ਜਿਹੜੀ ਇੱਕਦਮ ਚਮਕਦਾਰ ਤੇ ਇੱਕਦਮ ਗਲੋਇੰਗ ਹੋ ਚੁੱਕੀ ਹੋਵੇਗੀ। ਬਹੁਤ ਸਾਰੀਆਂ ਪ੍ਰੋਬਲਮਾਂ ਦੀ ਜੜ੍ਹ ਨੂੰ ਇਹ ਖਤਮ ਕਰਦੀ ਇਹ ਕਰੀਮ। ਜਿਹੜਾ ਆਲੂ ਹੁੰਦਾ ਹੈ, ਪੋਟੈਟੋ ਹੁੰਦਾ ਹੈ, ਉਹ ਸਾਡੀ ਸਕਿਨ ਨੂੰ ਇੱਕ ਨੈਚੁਰਲ ਬਲੀਚ ਦਿੰਦਾ ਹੈ। ਜਿੱਦਾਂ ਕਿ ਆਪਾਂ ਬਲੀਚ ਕਰਦੇ ਕੈਮੀਕਲ ਵਾਲੀ ਤੇ ਅਸੀਂ ਕਹਿੰਦੇ ਹਾਂ ਕਿ ਸਾਡਾ ਰੰਗ ਜਿਹੜਾ ਸਾਫ਼ ਲੱਗਣ ਲੱਗ ਗਿਆ ਹੈ, ਜਿਹੜਾ ਆਲੂ ਹੁੰਦਾ ਹੈ ਨਾ, ਉਹੀ ਕੰਮ ਕਰਦਾ ਹੈ। ਇਹਦਾ ਸਟਾਰਚ ਜਿਹੜਾ ਹੁੰਦਾ ਬਹੁਤ ਕਮਾਲ ਦਾ ਹੁੰਦਾ ਹੈ, ਸਾਡੀ ਸਕਿਨ ਨੂੰ ਇੱਕਦਮ ਬ੍ਰਾਈਟ ਤੇ ਇੱਕਦਮ ਗੋਰਾ ਕਰਨ ਵਿੱਚ ਕਾਰਗਰ ਹੈ। ਬਹੁਤ ਸਾਰੀਆਂ ਭੈਣਾਂ ਦੇ ਪ੍ਰੋਬਲਮ ਹੁੰਦੀ ਹੈ ਕਿ ਉਹਨਾਂ ਦੀਆਂ ਛਾਈਆਂ ਜਿਹੜੀਆਂ ਨੇ ਪੱਕ ਚੁੱਕੀਆਂ ਨੇ, ਉਹਨਾਂ ਦੇ ਦਾਗ ਪੈ ਚੁੱਕੇ ਨੇ, ਉਹਨਾਂ ਦੇ ਨੋਜ਼ ਤੇ ਪੈ ਚੁੱਕੇ ਨੇ, ਆਈਬ੍ਰੋ ਦੇ ਕੋਲ ਹਨਾ ਦਾਗ ਪੈਚਜ ਪੈ ਚੁੱਕੇ ਨੇ। ਅਗਰ ਤੁਸੀਂ ਇਸ ਤਰੀਕੇ ਨਾਲ ਆਲੂ ਦਾ ਇਸਤੇਮਾਲ ਕਰਨ ਲੱਗ ਜਾਓਗੇ, ਦਿਨ ਵਿੱਚ ਤੁਸੀਂ ਆਲੂ ਦਾ ਪੈਕ ਲਗਾਉਣਾ ਸ਼ੁਰੂ ਕਰ ਦਿਓ, ਚਾਹੇ ਮੁਲਤਾਨੀ ਮਿੱਟੀ ਪਾ ਲਓ, ਚਾਹੇ ਤੁਸੀਂ ਚਾਵਲਾਂ ਦਾ ਆਟਾ ਪਾ ਲਓ, ਚਾਹੇ ਤੁਸੀਂ ਕਣਕ ਦਾ ਆਟਾ, ਕੁਝ ਵੀ ਪਾ ਸਕਦੇ ਹੋ। ਖਾਸ ਕਰਕੇ ਮਲੇਠੀ ਪਾਊਡਰ ਜ਼ਰੂਰ ਪਾਇਓ ਜਿਨ੍ਹਾਂ ਭੈਣਾਂ ਦੇ ਛਾਈਆਂ ਨੇ। ਇਸ ਤਰੀਕੇ ਨਾਲ ਆਲੂ ਦੇ ਰਸ ਵਿੱਚ ਤੁਸੀਂ ਮੁਲਤਾਨੀ ਮਿੱਟੀ ਵੀ ਪਾ ਸਕਦੇ ਹੋ। ਉਹਦਾ ਫੇਸ ਪੈਕ ਜਿਹੜਾ ਹੈ 15 ਤੋਂ 20 ਮਿੰਟ ਆਪਣੇ ਚਿਹਰੇ ਤੇ ਲਗਾ ਕੇ ਰੱਖ ਸਕਦੇ ਹੋ। ਔਰ ਜਿਹੜੀ ਮੈਂ ਕਰੀਮ ਦੱਸੀ ਹੈ, ਇਸ ਤਰੀਕੇ ਨਾਲ ਕਰੀਮ ਬਣਾ ਕੇ ਤੁਸੀਂ ਆਪਣੇ ਫੇਸ ਤੇ ਲਗਾਓਗੇ ਨਾ, ਤੁਹਾਡਾ ਫੇਸ ਜਿਹੜਾ ਬਿਲਕੁਲ ਸੌਫਟ ਤੇ ਬਿਲਕੁਲ ਮੁਲਾਇਮ ਹੋ ਜਾਵੇਗਾ ਤੇ ਸਕਿਨ ਤੁਹਾਡੀ ਗੋਰੀ ਚਿੱਟੀ ਹੋਣੀ ਸ਼ੁਰੂ ਹੋ ਜਾਵੇਗੀ। ਅਗਰ ਤੁਸੀਂ 50 ਸਾਲ ਦੇ ਵੀ ਹੋ ਚੁੱਕੇ ਹੋ ਨਾ, ਤੁਹਾਨੂੰ 10-15 ਸਾਲ ਕਿਤੇ ਨੀਚੇ ਨੂੰ ਲੈ ਆਏਗਾ। ਤੁਹਾਡੀ ਉਮਰ ਜਿਹੜੀ ਹੈ, ਅਗਰ ਤੁਸੀਂ 50 ਸਾਲ ਦੇ ਹੋ ਤੇ 35 ਸਾਲ ਦੇ ਚਾਹੇ 30 ਸਾਲ ਦੇ ਨਜ਼ਰ ਆਓਗੇ ਅਗਰ ਤੁਸੀਂ ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰਨ ਲੱਗੇ। ਤੁਹਾਨੂੰ ਮੈਂ ਲਗਾ ਕੇ ਦੱਸਦੀ ਹਾਂ। ਦੇਖੋ, ਬਹੁਤ ਹੀ ਸੌਫਟ ਜਿਹੀ ਕਰੀਮ ਹੈ। ਦੇਖੋ, ਬਿਲਕੁਲ ਵਾਈਟ ਕਰੀਮ ਹੈ। ਦੇਖੋ, ਬਿਲਕੁਲ ਜਿਵੇਂ ਕਰੀਮ ਹੁੰਦੀ ਉਸ ਤਰੀਕੇ ਨਾਲ ਇਹਦਾ ਟੈਕਸਚਰ ਬਣ ਚੁੱਕਾ ਹੈ। ਇਸ ਕਰੀਮ ਨੂੰ ਲਗਾ ਕੇ ਤੁਸੀਂ ਆਪਣੀ ਸਕਿਨ ਨੂੰ ਇੱਕਦਮ ਸਾਫ਼ ਤੇ ਗਲੋਇੰਗ ਕਰ ਸਕਦੇ ਹੋ। ਐਲੋਵੀਰਾ ਜਿਹੜੀ ਹੁੰਦੀ ਹੈ, ਸਾਡੀ ਸਕਿਨ ਤੇ ਇੱਕ ਮਤਲਬ ਸੌਫਟਨੈਸ ਜਿਹੀ ਪੈਦਾ ਕਰਦੀ ਹੈ ਔਰ ਜਿਹੜੀ ਗਲੀਸਰੀਨ ਪਾਈ ਹੈ, ਉਹ ਸਾਡੀ ਸਕਿਨ ਤੇ ਇੱਕਦਮ ਚਮਕਦਾਰ ਤੇ ਇੱਕਦਮ ਗਲੋਇੰਗ ਸਕਿਨ ਬਣਾਉਂਦੀ ਹੈ। ਆਲੂ ਬੇਦਾਗ ਸਕਿਨ ਕਰ ਦਿੰਦਾ ਹੈ। ਤੇ ਆ ਤੁਸੀਂ ਦੇਖ ਸਕਦੇ ਹੋ, ਆ ਦੇਖੋ, ਇਸ ਤਰੀਕੇ ਨਾਲ ਤੁਸੀਂ ਨਾਈਟ ਨੂੰ ਆਪਣੇ ਫੇਸ ਤੇ ਕੋਈ ਵੀ ਮੇਕਅਪ ਨਹੀਂ ਲੱਗਾ ਹੋਣਾ ਚਾਹੀਦਾ, ਮੇਕਅਪ ਉਤਾਰ ਕੇ ਫਿਰ ਤੁਸੀਂ ਆਪਣੇ ਫੇਸ ਨੂੰ ਵਾਸ਼ ਕਰਨਾ ਹੈ। ਵਾਸ਼ ਕਰਨ ਤੋਂ ਬਾਅਦ ਫਿਰ ਤੁਸੀਂ ਇਸ ਕਰੀਮ ਦਾ ਇਸਤੇਮਾਲ ਕਰਨਾ ਹੈ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਇਹ ਕਰੀਮ ਬਣ ਕੇ ਰੈਡੀ ਹੋ ਜਾਂਦੀ ਹੈ। ਦੇਖੋ, ਤੁਹਾਨੂੰ ਮੈਂ ਲਗਾ ਕੇ ਦੱਸ ਦਿੱਤੀ ਹੈ। ਤੁਸੀਂ ਮੇਰੀ ਸਕਿਨ ਦੇਖ ਸਕਦੇ ਹੋ, ਬਿਲਕੁਲ ਮੱਖਣ ਵਾਂਗੂ ਹੋ ਗਈ ਹੈ, ਸੌਫਟ ਸਕਿਨ ਹੋ ਚੁੱਕੀ ਹੈ।
ਤੇ ਹਾਂਜੀ, ਲਾਈਵ ਪ੍ਰੂਫ ਤੁਹਾਨੂੰ ਮੈਂ ਦੱਸ ਦਿੱਤਾ ਹੈ, ਦੇਖ ਸਕਦੇ ਹੋ ਤੁਸੀਂ ਬਿਲਕੁਲ ਮੱਖਣ ਵਾਂਗੂ ਹੋ ਗਈ ਹੈ। ਮੇਰੀ ਵੀ ਸਕਿਨ ਪਹਿਲਾਂ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਸੀ, ਬਹੁਤ ਜ਼ਿਆਦੀਆਂ ਛਾਈਆਂ ਪੈ ਗਈਆਂ ਸੀ, ਰਿੰਕਲ ਆਣੇ ਸ਼ੁਰੂ ਹੋ ਗਏ ਸੀਗੇ, ਕਿਉਂਕਿ ਕੁਝ ਆਪਾਂ ਟੈਨਸ਼ਨ ਵਗੈਰਾ ਕਰਦੇ ਰਹਿੰਦੇ। ਟੈਨਸ਼ਨ ਬਿਲਕੁਲ ਨਹੀਂ ਲੈਣੀ, ਜੋ ਹੋਣਾ ਉਹ ਤੇ ਹੋਣਾ ਹੀ ਹੈ ਜ਼ਿੰਦਗੀ ਵਿੱਚ। ਟੈਨਸ਼ਨ ਬਿਲਕੁਲ ਨਹੀਂ ਲੈਣੀ ਚਾਹੀਦੀ। ਜਿੰਨੀ ਆਪਾਂ ਟੈਨਸ਼ਨ ਕਰਾਂਗੇ, ਜਿੰਨੀ ਆਪਾਂ ਮਤਲਬ ਕਿ ਆਪਣੇ ਸਰੀਰ ਨੂੰ ਟੈਨਸ਼ਨ ਦੇਵਾਂਗੇ ਨਾ, ਉਹ ਸਾਰੀ ਫੇਸ ਤੇ ਆਉਂਦੀ। ਪਹਿਲਾਂ ਆਪਣਾ ਫੇਸ ਹੀ ਮੁਰਝਾਉਂਦਾ ਹੈ, ਬਾਕੀ ਅੰਗਾਂ ਤੇ ਬਾਅਦ ਵਿੱਚੋਂ ਟੈਨਸ਼ਨ ਦਾ ਪ੍ਰਭਾਵ ਪੈਂਦਾ, ਪਹਿਲਾਂ ਆਪਣੇ ਫੇਸ ਤੇ ਪੈਂਦਾ। ਇਸ ਕਰਕੇ ਹਮੇਸ਼ਾ ਖੁਸ਼ ਰਹੋ ਤੇ ਦੇਖੋ ਪਾਣੀ ਜਿਹੜਾ ਵੱਧ ਤੋਂ ਵੱਧ ਪੀਆ ਕਰੋ। ਜਿੰਨਾ ਆਪਾਂ ਪਾਣੀ ਪੀਵਾਂਗੇ, ਓਨੀ ਸਾਡੇ ਸਰੀਰ ਦੇ ਵਿੱਚ ਪਾਣੀ ਦੇ ਨਾਲ ਜਿਹੜਾ ਮੋਇਸਚਰਾਈਜ਼ਰ ਹੈ ਬਣਿਆ ਰਹੇਗਾ ਔਰ ਸਕਿਨ ਬਿਲਕੁਲ ਵੀ ਸੁੱਖੀ ਰੁੱਖੀ ਨਹੀਂ ਹੋਣ ਲੱਗੀ। ਤੁਸੀਂ ਜਿੱਦਾਂ ਮਰਜ਼ੀ ਆਪਣੀ ਸਕਿਨ ਆਪਣੀ ਇਸ ਤਰੀਕੇ ਦੇ ਨਾਲ ਮੁਲਾਇਮ ਰੱਖ ਸਕਦੇ ਹੋ, ਅਗਰ ਤੁਸੀਂ ਥੋੜੀ ਜਿਹੀ ਕੇਅਰ ਕਰਨ ਲੱਗ ਜਾਓਗੇ। ਤੇ ਆ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਜਿਹੀ ਕਰੀਮ। ਇਹਨੂੰ ਤੁਸੀਂ ਸਟੋਰ ਕਰਕੇ ਕਿਸੇ ਵੀ ਡੱਬੀ ਦੇ ਵਿੱਚ ਰੱਖ ਲਵੋ। ਨਾਈਟ ਨੂੰ ਤੁਸੀਂ ਇਸ ਤਰੀਕੇ ਨਾਲ ਫੇਸ ਨੂੰ ਵਾਸ਼ ਕਰਕੇ ਆਪਣੀ ਸਕਿਨ ਤੇ ਲਗਾਇਆ ਕਰੋ। ਤੇ ਇਹ ਵਾਲੀ ਰੈਮਡੀ ਜੇ ਤੁਹਾਨੂੰ ਥੋੜੀ ਜਿਹੀ ਵੀ ਚੰਗੀ ਲੱਗੀ ਹੋਵੇ, ਜਾਣਕਾਰੀ ਥੋੜੀ ਜਿਹੀ ਵੀ ਚੰਗੀ ਲੱਗੀ ਹੋਵੇਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਤੇ ਫਿਰ ਮਿਲਦੇ ਹਾਂ ਇਸੇ ਤਰੀਕੇ ਨਾਲ ਨਵੀਆਂ ਵੀਡੀਓ ਲੈ ਕੇ ਆਵਾਂਗੇ। ਤੇ ਤੁਸੀਂ ਜੋ ਵੀ ਚਾਹੁੰਦੇ, ਜੋ ਵੀ ਤੁਹਾਡੇ ਫੇਸ ਤੇ ਪ੍ਰੋਬਲਮ ਹੈਗੀ ਆ, ਅਗਰ ਤੁਸੀਂ ਕੋਈ ਵੀ ਸਮੱਸਿਆ ਹੈਗੀ ਤੁਹਾਡੇ ਤੇ, ਤੁਸੀਂ ਮੈਨੂੰ ਕਮੈਂਟ ਰਾਹੀਂ ਪੁੱਛ ਸਕਦੇ ਹੋ, ਮੈਂ ਉਸੇ ਤੇ ਹੀ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰ ਦਵਾਂਗੀ। ਮੈਂਬਰਸ਼ਿਪ ਵੀ ਔਨ ਹੈ, ਅਗਰ ਕੋਈ ਚਾਹੁੰਦਾ ਹੈ ਕਿ ਉਹਦੇ ਲਈ ਵੀਡੀਓ ਬਣਾਵਾਂ, ਮੈਂ ਪਰਸਨਲ ਵੀਡੀਓ ਬਣਾਵਾਂ ਫੇਸ ਤੇ ਚਾਹੇ ਹੇਅਰ ਤੇ, ਉਹ ਵੀ ਵੀਡੀਓ ਤੁਹਾਨੂੰ ਮਿਲ ਜਾਵੇਗੀ। ਮੈਂਬਰਸ਼ਿਪ ਤੁਸੀਂ ਲੈ ਸਕਦੇ ਹੋ। ਤੇ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰਕੇ ਲਾਈਕ ਕਰ ਦਿਓ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਨੂੰ। Bye bye.